ਤੁਸੀਂ ਵੀ ਸੁਣਿਓ ਤੇ ਦਰਸ਼ਕ ਸਰੋਤੇ ਵੀ ਸੁਣ ਰਹੇ ਹੋਣਗੇ, ਜਿਹੜੀ ਮੇਰੇ ਅੰਦਰ ਖੁੱਭੀ ਪਈ ਆ ਗੱਲ। ਉਹ ਬੱਸ 'ਚ ਜਦੋਂ ਅਸੀਂ ਚੰਡੀਗੜ੍ਹੋਂ ਲੁਧਿਆਣੇ ਜਾ ਰਹੇ, ਮੈਂ ਇਹਨੂੰ ਪੁੱਛ ਲਿਆ ਵੀ ਤੂੰ ਹੁਣ 2100 ਰੁਪਏ ਦਾ ਕੀ ਕਰੇਗਾ? ਤੇ ਹੁਣ ਆਮ ਇਹਦੇ ਬਾਰੇ ਮਸ਼ਹੂਰ ਸੀ ਵੀ ਜਿਹੜੇ ਪੈਸੇ ਹੁੰਦੇ ਸ਼ਰਾਬ ਚੜਾ ਦਿੰਦਾ, ਆਹ ਕਰ ਦਿੰਦਾ, ਜੋ ਕਰ ਦਿੰਦਾ, ਤਰ੍ਹਾਂ ਤਰ੍ਹਾਂ ਦਾ। ਜਦੋਂ ਨਾਲੇ ਬੰਦਾ ਲੀਹ ਤੋਂ ਲੱਥ ਗਿਆ ਹੋਵੇ ਫਿਰ ਗੱਲਾਂ ਤਾਂ ਬਣਦੀਆਂ ਹੀ ਆ।
ਬੰਦ।
ਉਹਨੇ ਜਿਹੜਾ ਦੱਸਿਆ ਨਾ ਵੀ 2100 ਰੁਪਈਏ ਦਾ ਮੈਂ ਕੀ ਕਰੂੰਗਾ, ਉਹ ਕਹਿੰਦਾ ਵੀ ਇੱਕ ਤਾਂ ਨਾ ਰਸੋਈ ਦੇ ਬਾਲੇ ਚਰਾਏ ਪਏ ਆ ਤੇ ਟੈਲ ਇੱਟਾਂ ਨਹੀਂ ਖਰੀਦ ਹੋ ਰਹੀਆਂ, ਹੁਣ ਇਹਦੇ ਚੋਂ ਮੈਂ ਟੈਲ ਇੱਟਾਂ ਲੈ ਕੇ ਤੇ ਬਾਲੇ ਪਵਾ ਕੇ ਰਸੋਈ ਦੀ ਛੱਤ ਪਾ ਲੈਣੀ ਆ। ਤੇ ਦੂਜਾ ਹੈਗਾ ਵੀ ਉਹਦੇ 'ਚ ਨਾ ਬਾਥਰੂਮ ਦੇ ਉੱਤੇ ਵੀ ਛੱਤ ਪਾਉਣ ਵਾਲੀ ਆ, ਉਹ ਛੱਤ ਪਾ ਲੈਣੀ ਆ। ਤੇ ਕੋਈ ਰਸੋਈ 'ਚ ਸਾਡੇ ਕੋਲ ਭਾਂਡੇ ਬੜੇ ਥੋੜ੍ਹੇ ਆ, ਤੇ ਜਿਹੜੇ ਫਿਰ ਬਾਕੀ ਬਚੇ ਮੈਂ ਫਿਰ ਉਹਦੇ ਰਸੋਈ 'ਚ ਭਾਂਡੇ ਪਾ ਲੈਣੇ ਆ। ਤੇ ਇੱਕ ਜੇ ਫਿਰ ਵੀ ਚਾਰ ਪੈਸੇ ਬਚ ਗਏ, ਸਾਡੇ ਕੋਲੇ ਸਿਆਲੂ ਬਿਸਤਰਾ ਆਏ ਗਏ ਵਾਸਤੇ ਇੱਕ ਹੀ ਆ, ਤੇ ਇੱਕ ਸਿਆਲੂ ਬਿਸਤਰਾ ਹੋਰ ਅਸੀਂ ਬਣਾ ਲਾਂਗੇ। ਓਏ ਹੋਏ ਹੋਏ, ਉਹ 2100 ਰੁਪਈਆ ਇਹਦੇ ਲਈ ਕਿੱਡੀ ਵੱਡੀ ਗੱਲ ਸੀ। ਅਯਾਸ਼ੀ ਤਾਂ ਦੂਰ ਦੀ ਗੱਲ ਰਹਿ ਗਈ, ਉਹ ਤਾਂ ਬਹੁਤ ਮੁੱਢਲੀਆਂ ਲੋੜਾਂ, ਰਸੋਈ ਦੀ ਛੱਤ, ਗੁਸਲਖਾਨੇ ਦੀ ਛੱਤ।
ਗੁਸਲਖਾਨੇ ਦੀ ਛੱਤ।